ਬੇਬੇ ਉੱਥੇ ਪਿੰਡ ਕੁੱਬਿਆਂ ਦੇ ਵਿੱਚ ਘੁੰਮ ਰਹੇ ਸੀ। ਸੱਠ ਪੈਂਹਠ ਸਾਲ ਦੀ ਉਮਰ ਸੀ ਤੇ ਬੇਬੇ ਦੇ ਬੜੇ ਮਾੜੇ ਹਾਲਾਤਾਂ ਸੀ, ਗੰਦੇ ਕੱਪੜੇ ਪਾਏ ਸੀ। ਅੱਜ ਬੜੀ ਖੁਸ਼ੀ ਦੀ ਗੱਲ ਆ, ਇਸ ਮਾਂ ਦਾ ਘਰ ਲੱਭ ਗਿਆ।
ਕੌਣ ਹੈ?
ਮੁੰਡਾ ਛੋਟਾ।
ਛੋਟਾ ਮੁੰਡਾ?
ਬੜਾ ਤਾਂ ਹੈ ਹੀ ਨਹੀਂ ਕੋਈ ਤੇਰਾ।
ਵੱਡਾ ਕਿਹੜਾ ਹੈ?
ਵੱਡਾ ਤੂੰ।
ਹਾਂ।
ਸ਼ੁਕਰੀਆ ਮਾਤਾ।
ਬਸ ਅਰਦਾਸ ਕਰਿਓ ਮਾਤਾ ਕਮਲਾ ਦੇਵੀ ਆਪਣੇ ਘਰ ਜਾ ਕੇ ਆਪਣੇ ਪਰਿਵਾਰ 'ਚ ਆਪਣੇ ਬੱਚਿਆਂ 'ਚ ਖੁਸ਼ ਰਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਉਨੱਤੀ ਪੰਜ ਵੀਹ ਸੌ ਪੱਚੀ ਨੂੰ supneya da ghar ਵਿੱਚ ਇੱਕ ਅਨਨੋਨ ਬੇਬੇ ਆਈ ਸੀ, ਜਿਹਦਾ ਸਾਨੂੰ ਨਾਂ ਵੀ ਨਹੀਂ ਸੀ ਪਤਾ ਕੌਣ ਆ। ਉਹ ਬੇਬੇ ਦਾ ਅੱਜ ਨਾਮ ਪਤਾ ਲੱਗ ਗਿਆ, ਉਹਦਾ ਨਾਂ ਹੈਗਾ ਕਮਲਾ ਦੇਵੀ। ਤੇ ਬੇਬੇ ਕੁੱਬੇ ਪਿੰਡ ਤੋਂ ਸਾਡੇ ਕੋਲੇ ਛੱਡ ਕੇ ਗਏ ਸੀ ਕੁਝ ਵੀਰ। ਸੱਠ ਪੈਂਹਠ ਸਾਲ ਦੀ ਉਮਰ ਸੀ ਤੇ ਬੇਬੇ ਦੇ ਬੜੇ ਮਾੜੇ ਹਾਲਾਤਾਂ ਸੀ, ਗੰਦੇ ਕੱਪੜੇ ਪਾਏ ਸੀ ਤੇ ਬੇਬੇ ਉੱਥੇ ਪਿੰਡ ਕੁੱਬਿਆਂ ਦੇ ਵਿੱਚ ਘੁੰਮ ਰਹੇ ਸੀ। ਤੇ ਕੁੱਬੇ ਪਿੰਡ ਤੋਂ, ਜ਼ਿਲ੍ਹਾ ਲੁਧਿਆਣਾ ਤੋਂ ਕੁਝ ਪਿੰਡ ਦੇ ਵਸਿੰਦਿਆਂ ਨੇ ਦੇਖਿਆ ਵੀ ਇਹ ਮਾਤਾ ਇੱਥੇ ਲਵਾਰਸਾਂ ਵਾਂਗ ਘੁੰਮ ਰਹੀ ਆ, ਐਂ ਕਿਤੇ ਉੱਥੇ ਪੈ ਜਾਂਦੀ, ਕਿਤੇ ਉੱਥੇ ਪੈ ਜਾਂਦੀ ਆ, ਨੰਗੇ ਪੈਰ ਆ ਤੇ ਇੰਨੀ ਗਰਮੀ ਆ, ਕਿੱਥੋਂ ਆਈ ਆ? ਤਾਂ ਉਹਨਾਂ ਵੀਰਾਂ ਨੇ ਰਲ ਕੇ ਗੱਲ ਕੀਤੀ, ਪਿੰਡ ਦੇ ਸਰਪੰਚ ਨਾਲ ਗੱਲ ਕੀਤੀ ਤੇ ਪਿੰਡ ਦੇ ਸਰਪੰਚ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਇੱਥੇ ਮਾਤਾ ਜੀ ਨੂੰ ਸਾਡੇ ਕੋਲ ਲੈ ਕੇ ਆਏ। ਮਨਜੀਤ ਸਿੰਘ ਵੀਰ ਹੁਣਾਂ ਦਾ ਧੰਨਵਾਦ ਆ ਉਸ ਟਾਈਮ ਜਿਹੜੇ ਵੀਰ ਮਾਤਾ ਜੀ ਨੂੰ ਛੱਡ ਕੇ ਗਏ। ਦੱਸਣ ਵਾਲਾ ਵੀਰ ਸੀ ਪਰਮਿੰਦਰ ਸਿੰਘ ਸਨ of Paramjit Singh. ਫਿਰ ਉਹਨਾਂ ਨੇ supneya da ghar ਵਿੱਚ ਮਾਤਾ ਜੀ ਨੂੰ ਪਹੁੰਚਾਤਾ। ਮਨਜੀਤ ਸਿੰਘ, ਗੁਰਜੋਤ ਸਿੰਘ ਤੇ ਗੁਰਪ੍ਰੀਤ ਸਿੰਘ ਵੀਰ ਪਿੰਡ ਕੁੱਬਿਆਂ ਤੋਂ ਸਾਡੇ ਕੋਲੇ ਆਏ ਸੀ। ਹੁਣ ਅੱਜ ਬੜੀ ਖੁਸ਼ੀ ਦੀ ਗੱਲ ਆ, ਇਸ ਮਾਂ ਦਾ ਘਰ ਲੱਭ ਗਿਆ। ਸਾਡੇ ਟੀਮ ਦੇ ਮੈਂਬਰ ਸਮਿੰਦਰ ਦੱਤ ਜੀ ਉਸੇ ਦਿਨ ਤੋਂ ਹੀ ਲੱਗੇ ਹੋਏ ਸੀ, ਕਿਉਂਕਿ ਜਿੱਦਣ ਮਾਤਾ ਜੀ ਨੂੰ ਲੈ ਕੇ ਆਏ ਸੀ ਉਸ ਦਿਨ ਮਾਤਾ ਜੀ ਕਿਤੇ ਮਾਛੀਵਾੜਾ ਸਾਹਿਬ ਦਾ ਨਾਮ ਲੈ ਲੈਂਦੇ ਸੀਗੇ ਤੇ ਕਿਤੇ ਖੰਨੇ ਦਾ ਨਾਮ ਲੈ ਲੈਂਦੇ ਸੀ ਮਾਤਾ ਜੀ, ਪਰ ਪੂਰੀ ਜਾਣਕਾਰੀ ਨਹੀਂ ਸੀ ਦੱਸ ਰਹੇ ਕਿਉਂਕਿ ਮੈਂਟਲੀ ਠੀਕ ਨਹੀਂ ਸੀ, ਆਪਣਾ ਨਾਮ ਵੀ ਨਹੀਂ ਸੀ ਦੱਸਦੇ। ਤੇ ਫਿਰ ਜਦੋਂ ਸਾਡੀ ਟੀਮ ਨੇ ਹੌਲੀ-ਹੌਲੀ ਮਾਤਾ ਜੀ ਦਾ ਇਲਾਜ ਸ਼ੁਰੂ ਹੋਇਆ ਤੇ ਇਹ ਜਿਹੜੀ ਆਪਣੇਪਣ ਦੀ ਆਪਣੇ ਆਪ 'ਚ ਇੱਕ ਦਵਾਈ ਮਿਲਦੀ ਹੈ ਨਾ ਇਨਸਾਨ, ਉਹ ਅੱਧਾ ਤਾਂ ਉਦੋਂ ਹੀ ਠੀਕ ਹੋ ਜਾਂਦਾ ਜਦੋਂ ਉਹਨੂੰ ਮਾਂ ਕਹਿ ਕੇ ਗਲ ਨਾਲ ਲਾਈਦਾ, ਪਿਆਰ ਨਾਲ ਜੱਫੀ ਪਾਈ ਦੀ ਹੈ। ਤੇ ਹੌਲੀ-ਹੌਲੀ ਉਹ ਮਾਂ ਦੇ ਅੰਦਰਲੇ ਜ਼ਖਮ ਭਰਨੇ ਸ਼ੁਰੂ ਹੋਏ ਤੇ ਮਾਤਾ ਜੀ ਨੇ ਸਾਡੇ ਟੀਮ ਮੈਂਬਰ ਸਮਿੰਦਰ ਦੱਤ ਜੀ ਨੂੰ ਦੱਸਣਾ ਸ਼ੁਰੂ ਕੀਤਾ। ਹੌਲੀ-ਹੌਲੀ ਮਾਤਾ ਜੀ ਦਾ ਐਡਰੈਸ ਪਤਾ ਲੱਗਣ ਲੱਗਿਆ ਤੇ ਉੱਥੇ ਆਸ-ਪਾਸ ਫੋਨ ਕਰ ਕਰਕੇ ਜਿਹੜੇ ਜਿਹੜੇ ਇਲਾਕਿਆਂ ਦਾ ਮਾਂ ਨਾਮ ਲੈਂਦੀ ਤਾਂ ਮਾਛੀਵਾੜਾ ਸਾਹਿਬ ਦੇ ਵਿੱਚ ਸਾਡੇ ਸਮਿੰਦਰ ਜੀ ਨੇ ਪੁੱਛਗਿੱਛ ਸ਼ੁਰੂ ਕੀਤੀ। ਉਸ ਮੁਹੱਲੇ ਦੇ ਵਿੱਚ ਫੋਨ ਲਾਇਆ ਤਾਂ ਉੱਥੋਂ ਮੁਹੱਲੇ 'ਚੋਂ ਪਤਾ ਲੱਗਿਆ ਵੀ ਇਸ ਮਾਂ ਨੂੰ ਅਸੀਂ ਘੁੰਮਦੇ ਦੇਖਿਆ ਇੱਥੇ। ਤਾਂ ਫਿਰ ਅੱਗੋਂ ਪਤਾ ਲੱਗਿਆ ਵੀ ਮਾਤਾ ਜੀ ਦਾ ਭਤੀਜਾ ਸਿਵਲ ਹਸਪਤਾਲ ਦੇ ਵਿੱਚ ਐਂਬੂਲੈਂਸ ਚਲਾਉਂਦਾ ਵਾ। ਫਿਰ ਉਹਦੇ ਨਾਲ ਅੱਗੋਂ ਗੂਗਲ ਤੇ ਨੰਬਰ ਲੱਭ ਕੇ ਸੰਪਰਕ ਕੀਤਾ ਗਿਆ ਤਾਂ ਫਿਰ ਮਾਤਾ ਜੀ ਦੇ ਭਤੀਜੇ ਨੇ ਕਿ ਸਾਡੇ ਨਾਲ ਦੱਸਿਆ ਕਿ ਪਿਛਲੇ ਕਰੀਬ ਦੋ ਸਾਲਾਂ ਤੋਂ ਮਾਤਾ ਦਾ ਕੋਈ ਵਾਹ ਵਾਸਤਾ ਨਹੀਂ ਹੈਗਾ, ਪਰਿਵਾਰ ਵਿੱਚ ਉਹਨਾਂ ਦਾ ਕੋਈ ਵੀ ਹੈ ਨਹੀਂ ਅੱਗੇ ਪਿੱਛੇ।
ਤੇ ਉਹਨਾਂ ਦੇ ਬਾਰੇ ਚ ਜਾਣਕਾਰੀਆਂ ਵੀਰ ਜੀ ਨੇ ਸਾਨੂੰ ਜਿਹੜੀਆਂ ਦਿੱਤੀਆਂ, ਤਾਂ ਉਹਦੇ ਤੋਂ ਸਾਨੂੰ ਵਿਜੇ ਕੁਮਾਰ ਜੀ ਦਾ ਨੰਬਰ ਮਿਲਿਆ, ਤਾਂ ਫਿਰ ਉਹਨਾਂ ਨਾਲ ਸੰਪਰਕ ਕੀਤਾ। ਤਾਂ ਫਿਰ ਅੱਜ waheguru ਦੀ ਕਿਰਪਾ ਨਾਲ ਵੀਰ ਨੇ ਸਾਡੇ ਕੋਲ ਇੱਥੇ ਆ ਕੇ ਸਾਰੀ ਜਾਣਕਾਰੀ ਦਿੱਤੀ। ਮਾਤਾ ਜੀ ਪਿਛਲੇ ਤਿੰਨ ਸਾਲਾਂ ਤੋਂ ਇਦਾਂ ਹੀ ਮੈਂਟਲੀ ਅਪਸੈਟ ਹੋਣ ਕੇ ਹੋਣ ਕਰਕੇ ਸੜਕਾਂ ਤੇ ਘੁੰਮਦੇ ਆ, ਤੇ ਅੱਜ ਉਹਨਾਂ ਦੇ ਪਰਿਵਾਰਕ ਮੈਂਬਰ ਅਮਰੀਕ ਸਿੰਘ ਮਾਤਾ ਜੀ ਦਾ ਭਤੀਜਾ ਤੇ ਵਿਜੇ ਕੁਮਾਰ ਮਾਤਾ ਜੀ ਦਾ ਬੇਟਾ, ਉਹ ਆ ਕੇ ਮਾਤਾ ਜੀ ਨੂੰ ਲੈ ਕੇ ਗਏ ਨੇ। ਬਸ ਅਰਦਾਸ ਕਰਿਓ ਮਾਤਾ ਕਮਲਾ ਦੇਵੀ ਆਪਣੇ ਘਰ ਜਾ ਕੇ ਆਪਣੇ ਪਰਿਵਾਰ 'ਚ ਆਪਣੇ ਬੱਚਿਆਂ 'ਚ ਖੁਸ਼ ਰਵੇ ਤੇ ਬੱਚਿਆਂ ਨੂੰ ਵੀ waheguru ਸੱਚੇ ਪਾਤਸ਼ਾਹ ਸਮੱਤ ਬਖਸ਼ਣ, ਉਹ ਆਪਣੀ ਮਾਂ ਦੀ ਸੇਵਾ ਕਰ ਸਕਣ। ਉਹਨਾਂ ਵੀਰਾਂ ਨੂੰ ਅੱਜ ਅਸੀਂ ਬੇਨਤੀ ਵੀ ਕਰੀ ਆ ਵੀ ਹਰ ਮਹੀਨੇ ਮਾਤਾ ਨੂੰ ਇੱਥੋਂ ਦਵਾਈ ਦਵਾ ਕੇ ਲੈ ਕੇ ਜਾਇਆ ਕਰਨੀ, ਨਾਲੇ ਸਾਨੂੰ ਮਿਲ ਕੇ ਜਾਇਆ ਕਰਨਾ। ਵੀ ਹੁਣ ਸਾਡੇ ਕੋਲ ਰਹਿੰਦੇ ਆ ਮਾਤਾ ਜੀ, ਇੱਕ ਮਹੀਨੇ ਤੋਂ ਬਿਲਕੁਲ ਠੀਕ ਨੇ, ਤੰਦਰੁਸਤ ਨੇ, ਤੁਸੀਂ ਦਵਾਈ ਦਿੰਦੇ ਰਹੋ, ਇਹ ਠੀਕ ਰਹਿਣਗੇ। ਇਸੇ ਤਰ੍ਹਾਂ ਮਾਤਾ ਕਮਲਾ ਦੇਵੀ ਵਰਗੀਆਂ ਬਹੁਤ ਸਾਰੀਆਂ ਮਾਵਾਂ ਹੁਣ ਤੱਕ ਆਪਣੇ ਘਰਾਂ 'ਚ ਜਾ ਚੁੱਕੀਆਂ, ਬਹੁਤ ਸਾਰੇ ਬਾਪੂ, ਬਜ਼ੁਰਗ ਵੀਰ, ਬੱਚੇ, ਨੌਜਵਾਨ ਵੀਰ ਭੈਣਾਂ ਤੇ ਜਿਹੜੇ ਠੀਕ ਹੋ ਗਏ ਨੇ, ਜਿਨ੍ਹਾਂ ਨੂੰ ਥੋੜਾ ਜਿਹਾ ਪਿਆਰ, ਥੋੜਾ ਜਿਹਾ ਸਤਿਕਾਰ, ਥੋੜਾ ਜਿਹਾ ਆਪਣੇਪਣ ਦਾ ਮੱਲਮ ਉਹਨਾਂ ਨੂੰ ਕੁਝ ਮਹੀਨਿਆਂ 'ਚ ਹੀ ਠੀਕ ਕਰ ਦਿੰਦਾ ਵਾ। ਘਰਾਂ ਦੇ ਵਿੱਚ ਅਸੀਂ ਕਈ ਵਾਰੀ ਇਸ ਪਿਆਰ ਤੋਂ, ਇਸ ਆਪਣੇਪਣ ਤੋਂ ਹੀ ਵਾਂਝਾ ਕਰ ਦਿੰਦੇ ਆ ਖੁਦ ਆਪਣਿਆਂ ਨੂੰ। ਬੇਨਤੀ ਹੈ ਭੈਣੋ ਤੇ ਭਰਾਵੋ, ਆਪਣਿਆਂ ਦਾ ਖਿਆਲ ਰੱਖਿਆ ਕਰੋ ਜਰੂਰ। ਪਿਛਲੇ ਦਸ ਸਾਲਾਂ 'ਚ ਕਰੀਬ ਪੰਜ ਹਜ਼ਾਰ ਮੈਂਬਰ ਘਰਾਂ ਨੂੰ ਚਲੇ ਗਏ ਨੇ। ਗੁਰੂ ਸਾਹਿਬ ਦੀ ਕਿਰਪਾ ਅੱਜ ਮਾਤਾ ਕਮਲਾ ਦੇਵੀ ਵੀ ਆਪਣੇ ਘਰ ਚੱਲੀ ਹੈ। ਸਾਰਿਆਂ ਨੂੰ ਬੇਨਤੀ ਆ, ਆਪਣੇ ਆਸ-ਪਾਸ ਖਿਆਲ ਕਰੋ, ਲੋਕਾਂ ਦੀ ਮਦਦ ਕਰੋ, ਆਪਣੇ ਰਿਸ਼ਤੇਦਾਰਾਂ ਦੀ, ਭੈਣ ਭਰਾਵਾਂ ਦੀ ਸਪੋਰਟ ਕਰੋ। ਜੇ ਕੋਈ ਡਿੱਗਿਆ ਵਾ, ਉਹਨੂੰ ਉੱਠ ਕੇ ਖੜਾ ਹੋਣ 'ਚ ਉਹਦਾ ਸਾਥ ਦਿਓ। ਕੋਈ ਲਵਾਰਸ ਨਾ ਹੋਵੇ, ਕੋਈ ਲੋੜਵੰਦ ਨਾ ਹੋਵੇ, ਕੋਈ ਸਾਡੇ ਵਰਗੇ ਚੋਰ ਉਚੱਕੇ ਸਮਾਜ ਸੇਵੀ ਨਾ ਬਣਨ। ਇਹੋ ਜਿਹੇ ਸੁਪਨਿਆਂ ਦੇ ਘਰਾਂ ਦੀ ਲੋੜ ਨਾ ਪਵੇ ਸਾਡੇ ਸਮਾਜ 'ਚ। ਹਰ ਇੱਕ ਮੈਂਬਰ ਆਪਣੇ ਆਪਣੇ ਘਰ ਦੇ ਵਿੱਚ ਰੁੱਖੀ ਮਿੱਸੀ ਖਾਵੇ ਚਾਹੇ, ਪਰ ਖੁਸ਼ ਰਵੇ, ਸੁਖੀ ਰਵੇ, ਆਪਣਿਆਂ ਦੇ ਨਾਲ ਰਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਤੇ ਮਾਤਾ ਜੀ ਕਦੋਂ ਦੀ ਘਰੋਂ ਗਏ ਹੋਏ ਘਰੋਂ ਦੀ?
ਮਾਤਾ ਜੀ ਚਾਰ ਸਾਲ ਹੋ ਗਏ ਜੀ, ਜਾਣੀ ਕਿ ਸੜਕਾਂ 'ਤੇ ਹੀ ਕੂੜਾ ਕੜਾ ਚੁਗਦੇ ਨੇ ਜੀ, ਉੱਥੇ ਹੀ ਆਪਣਾ ਪੈ ਪੂ ਜਾਂਦੇ ਸੀ। ਅਸੀਂ ਪਹਿਲਾਂ ਲੈ ਕੇ ਆਉਂਦੇ ਰਹੇ ਹਾਂ, ਠੀਕ ਹੈ ਜੀ। ਰਹਿੰਦੀ ਨਹੀਂ ਸੀ ਘਰੇ, ਦੂਸਰੇ ਦਿਨ ਹੀ ਫਿਰ ਭੱਜ ਜਾਂਦੀ ਰੋਟੀ ਪਾਣੀ ਖਾ ਕੇ ਜੀ। ਸ਼ਾਮ ਨੂੰ ਉਹਨੂੰ ਦੇਖਣਾ ਵੀ ਕਦੇ ਕਦੇ ਕਿੱਧਰ ਚੱਲ ਜਾਣਾ ਜੀ, ਕਦੇ ਕਿੱਧਰ ਚੱਲ ਜਾਣਾ ਜੀ।
ਮਦਰ ਆ ਤੁਹਾਡੇ?
ਹਾਂਜੀ।
ਤੁਹਾਡੀ ਮਾਤਾ ਹੈ, ਮਦਰ ਆ ਤੁਹਾਡੀ?
ਹਾਂਜੀ ਹਾਂਜੀ।
ਹੋਰ ਭੈਣ ਭਰਾ ਕਿੰਨੇ ਹੋ ਤੁਸੀਂ?
ਮੈਂ ਇਕੱਲਾ ਹੀ ਭਰਾ ਵਾਂ ਜੀ, ਆ ਮੇਰੀਆਂ ਚਾਰ ਭੈਣਾਂ ਜੀ।